ਹੁਣ ਪੈਨਸ਼ਨ ਧਾਰਕਾਂ ਨੂੰ ਆਪਣੀ ਪੈਨਸ਼ਨ ਦੇ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਲਾਉਣ ਦੀ ਜ਼ਰੂਰਤ ਨਹੀਂ। ਆਪਣੀ ਪੈਨਸ਼ਨ ਦੀ ਰਕਮ ਪੁੱਛਣ ਦੇ ਲਈ ਤੇ ਕਦੋਂ ਉਹ ਜਾਰੀ ਹੋਵੇਗੀ, ਇਸ ਸੰਬੰਧਿਤ ਹੁਣ ਕਿਸੇ ਵੀ ਅਧਿਕਾਰੀ ਦੀਆਂ ਸਿਫਾਰਸ਼ਾਂ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਇਹ ਪੈਨਸ਼ਨ ਧਾਰਕਾਂ ਦੇ ਲਈ ਖੁਸ਼ਖਬਰੀ ਜੋ ਹੈ ਉਹ ਲਿਆਂਦੀ ਜਾ ਰਹੀ ਹੈ। ਦੱਸ ਦਈਏ ਕਿ ਹੁਣ ਪੈਨਸ਼ਨ ਧਾਰਕਾਂ ਦੇ ਲਈ ਸਰਕਾਰ ਦੇ ਵੱਲੋਂ ਇੱਕ ਪੋਰਟਲ ਲਾਂਚ ਕੀਤਾ ਜਾ ਰਿਹਾ ਹੈ, ਜਿਸ ਦਾ ਨਾਮ ਪੈਨਸ਼ਨ ਸੇਵਾ ਪੋਰਟਲ ਹੈ। ਦੱਸ ਦਈਏ ਕਿ ਦੀਵਾਲੀ ਤੋਂ ਪਹਿਲਾਂ ਇਹ ਪੋਰਟਲ ਪੰਜਾਬ ਦੇ ਵਿੱਚ ਲਾਂਚ ਹੋ ਜਾਏਗਾ ਤੇ ਇਸ ਪੋਰਟਲ ਦੇ ਉੱਪਰ ਇਹ ਸਰਕਾਰੀ ਮੁਲਾਜ਼ਮਾਂ ਦੀ ਪੈਨਸ਼ਨ ਦੇ ਨਾਲ ਸੰਬੰਧਿਤ ਕਾਰਵਾਈ ਤੇ ਕਦੋਂ ਸਮੇਂ-ਸਮੇਂ ਸਿਰ ਪੈਨਸ਼ਨ ਜਾਰੀ ਹੋਵੇਗੀ, ਇਸ ਸੰਬੰਧਿਤ ਸਾਰੀ ਜਾਣਕਾਰੀ ਇਸ ਪੋਰਟਲ ਦੇ ਉੱਪਰ ਭਰ ਦਿੱਤੀ ਜਾਵੇਗੀ। ਤਾਂ ਪੋਰਟਲ ਦੇ ਉੱਪਰੋਂ ਹੀ ਤੁਸੀਂ ਸਾਰੀ ਜਾਣਕਾਰੀ ਜੋ ਹੈ ਉਹ ਦੇਖ ਸਕਦੇ ਹੋ ਤੇ ਤੁਹਾਨੂੰ ਸਰਕਾਰੀ ਦਫ਼ਤਰਾਂ ਦੇ ਹੁਣ ਵਾਰ-ਵਾਰ ਗੇੜੇ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਇਸ ਪੋਰਟਲ ਤੋਂ ਜਾ ਕੇ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿੱਥੇ ਪਹਿਲਾਂ ਸਰਕਾਰੀ ਮੁਲਾਜ਼ਮਾਂ ਨੂੰ, ਪੈਨਸ਼ਨ ਧਾਰਕਾਂ ਨੂੰ ਜੋ ਹੈ ਸਰਕਾਰੀ ਦਫ਼ਤਰਾਂ 'ਚ ਜਾ ਜਾ ਕੇ ਆਪਣੀ ਪੈਨਸ਼ਨ ਨਾਲ ਸੰਬੰਧਿਤ ਜੋ ਵੀ ਸਮੱਸਿਆਵਾਂ ਹੁੰਦੀਆਂ ਸੀ, ਉਸ ਬਾਰੇ ਪੁੱਛਣਾ ਪੈਂਦਾ ਸੀ, ਪੜਤਾਲ ਕਰਨੀ ਪੈਂਦੀ ਸੀ, ਅਧਿਕਾਰੀਆਂ ਤੋਂ ਸਿਫਾਰਸ਼ਾਂ ਕਰਨੀਆਂ ਪੈਂਦੀਆਂ ਸੀ, ਪਰ ਹੁਣ ਇਸ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਦਮ ਚੁੱਕਿਆ ਜਾ ਰਿਹਾ ਹੈ, ਜਿੱਥੇ ਦੀਵਾਲੀ ਤੋਂ ਪਹਿਲਾਂ ਇਹ ਪੈਨਸ਼ਨ ਸੇਵਾ ਪੋਰਟਲ ਨੂੰ ਪੰਜਾਬ ਦੇ ਵਿੱਚ ਲਾਂਚ ਕਰ ਦਿੱਤਾ ਜਾਵੇਗਾ। ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਕਿ ਤਿੰਨ ਲੱਖ ਪੈਨਸ਼ਨ ਧਾਰਕਾਂ ਦਾ ਡੇਟਾ ਇਸ ਪੋਰਟਲ ਤੇ ਭਰਿਆ ਜਾਵੇਗਾ ਤੇ ਜਿਨੇ ਵੀ ਪੈਨਸ਼ਨ ਧਾਰਕ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਜਿੱਥੇ ਪਹਿਲਾਂ ਪੈਨਸ਼ਨ ਧਾਰਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਅਧਿਕਾਰੀਆਂ ਦੇ ਸਿਫਾਰਸ਼ਾਂ ਕਰਨੀਆਂ ਪੈਂਦੀਆਂ ਸੀ, ਵਾਰ-ਵਾਰ ਗੇੜੇ ਜੋ ਹੈ ਉਹ ਦਫ਼ਤਰ ਦੇ ਲਾਉਣੇ ਪੈਂਦੇ ਸੀ, ਇਸ ਨੂੰ ਰੋਕਣ ਦੇ ਲਈ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਪੈਨਸ਼ਨ ਸੇਵਾ ਪੋਰਟਲ ਲਾਂਚ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਪੋਰਟਲ ਦੀ ਜੋ ਵੀ ਪ੍ਰਕਿਰਿਆ ਹੋਵੇਗੀ, ਉਹ ਉਸ ਦੀ ਨਿਗਰਾਨੀ ਜੋ ਹੈ ਉਹ ਚੰਡੀਗੜ੍ਹ ਬੈਠੇ ਅਧਿਕਾਰੀਆਂ ਦੇ ਵੱਲੋਂ ਕੀਤੀ ਜਾਵੇਗੀ ਤੇ ਜੇਕਰ ਅਜਿਹੇ 'ਚ ਕੋਈ ਅਧਿਕਾਰੀ ਇਸ ਫਾਈਲ ਨੂੰ, ਕਿਸੇ ਵੀ ਅਧਿਕਾਰੀ ਦੀ ਫਾਈਲ ਨੂੰ ਰੋਕੇਗਾ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਫਿਲਹਾਲ ਛੇ ਵਿਭਾਗਾਂ ਦੇ ਵਿੱਚ ਜੋ ਹੈ ਉਹ ਪਾਇਲਟ ਪ੍ਰੋਜੈਕਟ ਕੰਮ ਕਰ ਰਿਹਾ ਹੈ। ਦੱਸ ਦਈਏ ਕਿ ਸਿਹਤ, ਸਿੱਖਿਆ, ਪੁਲਿਸ ਤੇ ਉੱਥੇ ਹੀ ਸੈਨੀਟੇਸ਼ਨ ਅਤੇ ਪਾਣੀ ਸਪਲਾਈ ਦੇ ਵਿਭਾਗਾਂ ਦੇ ਵਿੱਚ ਜੋ ਹੈ ਪਾਇਲਟ ਪ੍ਰੋਜੈਕਟ ਕੰਮ ਕਰ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਿਭਾਗ ਇਸ ਦੇ ਵਿੱਚ ਸ਼ਾਮਿਲ ਕੀਤੇ ਜਾਣਗੇ। ਤਾਂ ਸੰਬੰਧਿਤ ਮੁਲਾਜ਼ਮ ਜੋ ਵੀ ਨੇ, ਜੋ ਰਿਟਾਇਰਮੈਂਟ ਦੇ ਨਜ਼ਦੀਕ ਨੇ ਜਾਂ ਜਿਨ੍ਹਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ, ਉਹਨਾਂ ਦਾ ਸਾਰਾ ਡੇਟਾ ਇਸ ਪੋਰਟਲ ਤੇ ਭਰ ਦਿੱਤਾ ਜਾਵੇਗਾ। ਤਾਂ ਤਕਰੀਬਨ ਤਿੰਨ ਲੱਖ ਪੈਨਸ਼ਨ ਧਾਰਕ ਪੰਜਾਬ ਦੇ ਨੇ ਜਿਨ੍ਹਾਂ ਨੂੰ ਇਸ ਦੀ ਸਹੂਲਤ ਜੋ ਹੈ ਉਹ ਮਿਲੇਗੀ। ਤਾਂ ਦੀਵਾਲੀ ਤੋਂ ਪਹਿਲਾਂ ਸਰਕਾਰ ਦੀ ਕੋਸ਼ਿਸ਼ ਹੈ ਕਿ ਇਹ ਪੋਰਟਲ ਲਾਂਚ ਕਰ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ, ਪੈਨਸ਼ਨ ਧਾਰਕਾਂ ਨੂੰ ਜੋ ਹੈ ਆਉਣ ਵਾਲੀਆਂ ਦਿੱਕਤ ਪਰੇਸ਼ਾਨੀਆਂ ਘੱਟ ਕੀਤੀਆਂ ਜਾ ਸਕਣ।